ਅੱਜ ਫੇਰ ਭਾਰਤ ਦੇ ਵਿੱਚ ਇੱਕ ਵੱਡਾ ਹਵਾਈ ਹਾਦਸਾ ਹੋ ਗਿਆ ਤੇ ਕਈ ਸਾਰੀਆਂ ਜਾਨਾਂ ਚਲੀਆਂ ਗਈਆਂ ਨੇ। ਅਜੇ 3 ਦਿਨ ਪਹਿਲਾਂ ਭਾਰਤ ਦੇ ਅਹਿਮਦਾਬਾਦ ਤੋਂ ਜਿਹੜਾ ਇੱਕ ਜਹਾਜ਼ ਲੰਡਨ ਲਈ ਚੱਲਿਆ ਸੀ, ਉਹ ਜਦ ਡਿੱਗਿਆ, ਕਰੈਸ਼ ਹੋਇਆ, ਤਾਂ 275 ਦੇ ਕਰੀਬ ਕੀਮਤੀ ਜਾਨਾਂ ਦਾ ਦਰਦਨਾਕ ਹਾਦਸਾ ਹੋਇਆ। ਉਹਦੇ ਉੱਪਰ ਅਜੇ ਵੱਡੇ ਸਵਾਲ ਉੱਠ ਹੀ ਰਹੇ ਨੇ ਤੇ ਉਧਰ ਅੱਜ ਫੇਰ ਵੱਡੀ ਖਬਰ ਆਪਣੇ ਭਾਰਤ ਦੇ ਵਿੱਚ ਆਈ ਕਿ ਇੱਕ ਹੋਰ ਹਵਾਈ ਹਾਦਸਾ ਹੋ ਗਿਆ ਤੇ ਸਵਾਰ ਸਾਰੇ ਦੇ ਸਾਰੇ ਵਿਅਕਤੀ ਅੱਜ ਫੇਰ ਮਾਰੇ ਗਏ ਨੇ। ਹੁਣ ਅੱਜ ਜਿਹੜਾ ਇਹ ਹਵਾਈ ਹਾਦਸਾ ਹੋਇਆ, ਇਹ ਦੇਹਰਾਦੂਨ ਤੋਂ ਕੇਦਾਰਨਾਥ ਨੂੰ ਇੱਕ ਹੈਲੀਕਾਪਟਰ ਜਾ ਰਿਹਾ ਸੀ, ਜਿਹਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਉਹ ਸਾਰੀਆਂ ਦੀ ਮੌਤ ਹੋ ਗਈ ਹੈ। ਗੌਰੀਕੁੰਡ ਦੇ ਜੰਗਲਾਂ ਚੋਂ ਜਦੋਂ ਇਹ ਹੈਲੀਕਾਪਟਰ ਗੁਜ਼ਰ ਰਿਹਾ ਸੀ, ਲੰਘ ਰਿਹਾ ਸੀ, ਤਾਂ ਖਰਾਬ ਮੌਸਮ ਹੋਣ ਕਾਰਨ ਤੇ ਕੁਝ ਤਕਨੀਕੀ ਖਰਾਬੀ ਉਹਦੇ 'ਚ ਆ ਜਾਣ ਕਾਰਨ ਉਹ ਹੈਲੀਕਾਪਟਰ ਜ਼ਮੀਨ ਦੇ ਉੱਪਰ ਡਿੱਗ ਪਿਆ। ਲੋਕਾਂ ਨੇ ਉਹ ਸਾਰੀਆਂ ਵੀਡੀਓ ਰਿਕਾਰਡ ਕੀਤੀਆਂ ਨੇ। ਬੜਾ ਦਰਦਨਾਕ, ਦੁਖਦਾਇਕ ਹਾਦਸਾ ਹੋਇਆ। ਜਿੰਨੇ ਵੀ ਸ਼ਰਧਾਲੂ, 7 ਦੇ ਕਰੀਬ ਸ਼ਰਧਾਲੂ ਉਹਦੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਦੀ ਥਾਂ ਤੇ ਮੌਤ ਹੋ ਗਈ ਹੈ। ਚਾਲਕ ਵੀ ਬਚ ਨਹੀਂ ਸਕਿਆ। ਹੁਣ ਜਿਹੜਾ 3 ਦਿਨ ਪਹਿਲਾਂ ਜਿਹੜਾ ਗੁਜਰਾਤ ਤੋਂ ਲੰਡਨ ਇੱਕ ਜਹਾਜ਼ ਉੱਡਿਆ ਸੀ 171A, ਉਹ ਜਦ ਡਿੱਗਿਆ ਤਾਂ ਉਸ ਤੋਂ ਬਾਅਦ ਵੱਡੇ ਸਵਾਲ ਉੱਠੇ। ਉਸ ਮਾਮਲੇ ਦੇ ਵਿੱਚ ਮੋਦੀ ਸਰਕਾਰ ਦਾ, ਪ੍ਰਧਾਨ ਮੰਤਰੀ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਜਿਹੜੇ ਹਵਾਈ ਮੰਤਰੀ ਆ, ਉਹਨਾਂ ਦਾ ਅਸਤੀਫਾ ਮੰਗਿਆ ਗਿਆ, ਪਰ ਅਸਤੀਫਾ ਕਿਸੇ ਨੇ ਕੀ ਦੇਣਾ ਸੀ। ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਐਸਾ ਬਿਆਨ ਸਾਹਮਣੇ ਆਇਆ ਜਿਹਨੇ ਸ਼ਰਮਸਾਰ ਕਰ ਦਿੱਤਾ। ਉਸ ਤੋਂ ਬਾਅਦ ਰਾਹੁਲ ਗਾਂਧੀ ਦੇ ਨਾਂ ਦਾ ਐਸਾ ਰੌਲਾ ਉਸ ਜਹਾਜ਼ ਡਿੱਗਣ ਦੇ ਮਾਮਲੇ ਦੇ ਵਿੱਚ ਪੈ ਗਿਆ। ਇੱਕ ਬੰਦੇ ਦੇ ਉੱਪਰ ਪਰਚਾ ਦਰਜ ਹੋ ਗਿਆ ਤੇ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਉਹ ਪੂਰਾ ਮਾਮਲਾ ਕੀ ਹੈ? ਦੇਖੋ ਜੀ, ਅੱਜ ਜਿਹੜਾ ਹਵਾਈ ਹਾਦਸਾ ਹੋਇਆ, ਇਹਦੇ ਉੱਪਰ ਤੁਸੀਂ ਸਾਰੇ ਵੀ ਦੁੱਖ ਵਿਅਕਤ ਕਰ ਰਹੇ ਹੋ, ਮੈਂ ਵੀ ਕਰ ਰਿਹਾ। ਪਰ ਜਿਹੜਾ 3-4 ਦਿਨ ਪਹਿਲਾਂ ਅਹਿਮਦਾਬਾਦ ਤੋਂ ਲੰਡਨ ਫਲਾਈਟ ਦਾ ਹਵਾਈ ਹਾਦਸਾ ਹੋਇਆ, ਜਿਹੜੀ ਫਲਾਈਟ 1:38 ਮਿੰਟ ਤੇ ਉੱਡੀ ਸੀ, ਮਹਿਜ਼ 2 ਮਿੰਟ ਦੇ ਅੰਦਰ ਅੰਦਰ 1:40 ਮਿੰਟ ਤੇ 242 ਸਵਾਰ ਸਮੇਤ ਉਹ ਡਿੱਗ ਪਈ ਤੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਮਾਰੇ ਗਏ। ਉਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਹ ਜਿਹੜਾ ਜਹਾਜ਼ ਸੀ, ਉਹ 2013 ਚ ਲਿਆ ਸੀਗਾ, ਹੁਣ 2025 ਹੈ। 10 ਸਾਲ ਦੇ ਵਿੱਚ ਵਿੱਚ ਭਾਰਤ ਸਰਕਾਰ ਦੇ ਨਿਯਮਾਂ ਮੁਤਾਬਕ ਕੋਈ ਗੱਡੀ ਵੀ ਚੱਲਣਯੋਗ ਨਹੀਂ ਰਹਿੰਦੀ। ਤੁਸੀਂ ਦੇਖਿਆ ਹੋਣਾ, ਦਿੱਲੀ ਦੇ ਵਿੱਚ ਜਿਹੜੀ ਵੀ ਗੱਡੀ ਨੂੰ 10 ਸਾਲ ਹੋ ਜਾਂਦੇ ਨੇ, ਉਹ ਦਿੱਲੀ 'ਚ ਚੱਲ ਨਹੀਂ ਸਕਦੀ, ਕਿਉਂਕਿ ਸਰਕਾਰ ਮੰਨਦੀ ਹੈ ਕਿ 10 ਸਾਲ ਜਿਹੜਾ ਇੰਜਣ ਜਾਂ ਗੱਡੀ ਚੱਲ ਗਈ, ਉਹ ਚੱਲਣਯੋਗ ਨਹੀਂ ਰਹਿੰਦੀ। 10 ਸਾਲ ਤੋਂ ਵੱਧ ਜੇ ਤੁਹਾਡਾ ਵਹੀਕਲ ਚੱਲ ਚੁੱਕਿਆ ਤਾਂ ਉਹ ਸੜਕਾਂ ਤੇ ਚੱਲ ਨਹੀਂ ਸਕਦਾ। ਇਹ ਕਾਨੂੰਨ ਭਾਰਤ ਸਰਕਾਰ ਦਾ ਹੈ, ਨਹੀਂ ਤਾਂ ਤੁਹਾਡਾ ਚਲਾਨ ਹੁੰਦਾ। ਪਰ ਜਿਹੜੇ ਜਹਾਜ਼ ਨੂੰ 11-12 ਸਾਲ ਹੋ ਗਏ ਸੀ ਚੱਲਦੇ ਨੂੰ, ਉਹਦੇ ਇੰਜਣਾਂ ਦੇ ਵਿੱਚ ਵੀ ਤਾਂ ਫਾਲਟ ਪੈਣਾ ਹੀ ਸੀ। ਕੀ ਜਹਾਜ਼ਾਂ ਤੇ ਇਹ ਨਿਯਮ ਲਾਗੂ ਨਹੀਂ ਹੋਣਾ ਚਾਹੀਦਾ? ਉੱਡਦੀਆਂ ਗੱਲਾਂ ਇਹ ਵੀ ਆ ਰਹੀਆਂ, ਚਰਚਾ ਹੈ ਕਿ ਉਹ ਓਵਰ ਏਜ ਹੋ ਗਏ ਸੀ ਜਹਾਜ਼ ਤੇ ਉਹਨਾਂ ਦੀ ਮੋਦੀ ਸਰਕਾਰ ਨੇ ਦੁਬਾਰਾ ਫਿਰ ਚੱਲਣ ਦੀ ਮਨਜ਼ੂਰੀ ਦਿੱਤੀ ਸੀ। ਅਸਲ ਦੇ ਵਿੱਚ ਉਹ ਟਾਟਾ ਫਾਊਂਡੇਸ਼ਨ ਕੰਪਨੀ ਦੇ ਜਹਾਜ਼, ਜਿਹੜੀ ਏਅਰ ਇੰਡੀਆ ਕੰਪਨੀ ਹੈ, ਪਹਿਲਾਂ ਸਰਕਾਰੀ ਸੀ, ਮੋਦੀ ਸਰਕਾਰ ਨੇ ਵੇਚ ਕੇ ਟਾਟਾ ਫਾਊਂਡੇਸ਼ਨ ਨੂੰ ਦੇਤੀ ਤੇ ਉਸ ਤੋਂ ਬਾਅਦ ਫਿਰ ਉਹ ਕੀ ਕਰਦੇ ਨੇ? ਉਹ ਹੁਣ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਨੇ। ਇਹ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਸਾਰੀਆਂ, ਇਹਨਾਂ ਦਾ ਇੱਕ ਇੱਕ ਹੀ ਮਕਸਦ ਹੈ, ਸਿਰਫ ਪ੍ਰੋਫਿਟ, ਸਿਰਫ ਮੁਨਾਫਾ, ਸਿਰਫ ਪੈਸਾ। ਤੇ ਪੈਸਾ ਕਮਾਉਣ ਦੇ ਲਈ ਉਹ ਖਸਤਾ ਹਾਲਤ 'ਚ ਜਿਹੜੀਆਂ ਹੋ ਚੁੱਕੇ ਜਹਾਜ਼ ਨੇ, ਉਹਨਾਂ ਨੂੰ ਵੀ ਉਡਾ ਰਹੇ ਨੇ। ਤੁਸੀਂ ਦੇਖੋ, ਉਹ ਜਿਹੜੀ ਫਲਾਈਟ ਉਸ ਦਿਨ ਡਿੱਗੀ ਹੈ, ਉਹ ਜਦੋਂ ਪਹਿਲਾਂ ਹੈਦਰਾਬਾਦ ਤੋਂ ਦਿੱਲੀ ਆਈ ਤਾਂ ਉਹਦੇ ਵਿੱਚ ਜਿਹੜਾ ਇੱਕ ਨੌਜਵਾਨ ਸਵਾਰ ਸੀਗਾ, ਜਿਹਦੀ ਵੀਡੀਓ ਬਹੁਤ ਵਾਇਰਲ ਹੋਈ ਹੈ, ਆਕਾਸ਼ ਜਿਹਦਾ ਨਾਂ ਹੈ, ਉਹਨੇ ਵੀਡੀਓ ਬਣਾ ਕੇ ਪਹਿਲਾਂ ਹੀ ਪਾਤੀ ਸੀ ਵੀ ਆਹ ਦੇਖੋ, ਮੈਂ ਇਸ ਜਹਾਜ਼ 'ਚ ਆ ਰਿਹਾ ਤੇ ਇਹਦੀ ਨਾ ਕੋਈ ਏਸੀ ਕੰਮ ਕਰ ਰਿਹਾ, ਨਾ ਇਹਦੀਆਂ ਸਕਰੀਨਾਂ ਕੰਮ ਕਰ ਰਹੀਆਂ ਨੇ, ਮੈਂ ਬੱਤੀ ਔਨ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿਹੜੀ ਸੀਟ ਤੇ ਲੱਗੀ, ਉਹ ਵੀ ਚੱਲ ਨਹੀਂ ਰਹੀ। ਉਹ ਡਿੱਗਣ ਵਾਲੇ ਜਹਾਜ਼ ਦੀ ਵੀਡੀਓ ਪਹਿਲਾਂ ਹੀ ਉਸ ਵਿਅਕਤੀ ਨੇ ਪਾ ਦਿੱਤੀ ਸੀ। ਹੁਣ ਤੁਸੀਂ ਦੱਸੋ, ਇਸ ਹਾਲਤ ਦੇ ਵਿੱਚ ਉਹ ਜਹਾਜ਼ ਨੂੰ ਦੁਬਾਰਾ ਫੇਰ ਜਦ ਜਿਹੜਾ ਅਹਿਮਦਾਬਾਦ ਤੋਂ ਲੰਡਨ ਵੱਲ ਉਡਾਤਾ ਤਾਂ ਫਿਰ ਹਾਦਸਾ ਤਾਂ ਹੋਣਾ ਹੀ ਸੀ। ਤੇ ਬਹੁਤ ਸ਼ਰਮਨਾਕ ਬਿਆਨ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਦਾ ਸਾਹਮਣੇ ਆਇਆ। ਉਹ ਕਹਿੰਦੇ, ਦੇਖੋ ਜੀ, ਹਾਦਸੇ ਤਾਂ ਹੋਣੇ ਹੁੰਦੇ ਨੇ, ਹਾਦਸਾ ਹਾਦਸਾ ਹੁੰਦਾ ਤੇ ਹਾਦਸਾ ਕਦੇ ਰੋਕਿਆ ਨਹੀਂ ਜਾ ਸਕਦਾ। ਇਹ ਗੱਲ ਗ੍ਰਹਿ ਮੰਤਰੀ ਨੇ ਆਖੀ। ਉਹਨਾਂ ਦਾ ਕਹਿਣ ਤੋਂ ਭਾਵ ਉਹ ਹੈ, ਜਿਵੇਂ ਕਈ ਅੰਧ ਵਿਸ਼ਵਾਸੀ ਲੋਕ ਮੰਨਦੇ ਨੇ ਕਿ ਵੇਖੋ ਜੀ, ਕੋਈ ਵੀ ਚੀਜ਼ ਰੋਕੀ ਨਹੀਂ ਜਾ ਸਕਦੀ, ਜੋ ਹੋਣਾ ਹੈ ਉਹ ਤਾਂ ਹੋ ਕੇ ਹੀ ਰਹਿਣਾ। ਤੇ ਜੇ ਉਹਨਾਂ ਦਾ ਮਤਲਬ ਇਹ ਹੈ ਤੇ ਫਿਰ ਗ੍ਰਹਿ ਮੰਤਰੀ ਨੂੰ ਮੈਂ ਪੁੱਛਣਾ ਚਾਹਣਾ, ਗ੍ਰਹਿ ਮੰਤਰੀ ਸਾਹਿਬ, ਫਿਰ ਤੁਹਾਡੀ ਸਰਕਾਰ ਦਾ ਮਤਲਬ ਹੀ ਕੋਈ ਨਹੀਂ। ਫਿਰ ਜਿੰਨੇ ਤੁਸੀਂ ਟ੍ਰੈਫਿਕ ਨਿਯਮ ਬਣਾਏ ਨੇ, ਉਹਨਾਂ ਦਾ ਕੋਈ ਮਤਲਬ ਹੀ ਨਹੀਂ। ਫਿਰ ਐਵੇਂ ਤੁਸੀਂ ਹੈਲਮਟ ਨਾ ਪਾਉਣ ਤੋਂ ਫਾਈਨ ਲਾਉਣੇ ਹੋ, ਐਵੇਂ ਤੁਸੀਂ ਜਿਹੜਾ ਬੱਤੀ ਕ੍ਰਾਸ ਕਰ ਜਾਂਦਾ ਉਹਨੂੰ ਨਿਯਮ ਬਣਾਇਆ ਤੁਸੀਂ ਵੀ ਉਹਨੂੰ ਚਲਾਨ ਹੋਏਗਾ ਉਹਦਾ, ਐਵੇਂ ਤੁਸੀਂ ਜਿਹੜਾ ਵੱਧ ਸਵਾਰੀਆਂ ਗੱਡੀ 'ਚ ਲੈ ਕੇ ਜਾਂਦਾ ਜਾਂ ਓਵਰਲੋਡ ਗੱਡੀ ਲੈ ਕੇ ਜਾਂਦਾ ਜਾਂ 10 ਸਾਲ ਤੋਂ ਵੱਧ ਵਾਲੀ ਗੱਡੀ ਨੂੰ ਚਲਾਉਂਦਾ ਜਾਂ ਸੀਟ ਬੈਲਟ ਨਹੀਂ ਲਾਉਂਦਾ, ਫਿਰ ਉਹਨਾਂ ਦੇ ਐਵੇਂ ਕਿਉਂ ਚਲਾਨ ਕੱਟ ਰਹੇ ਹੋ? ਫਿਰ ਤੁਸੀਂ ਇਹ ਨਿਯਮ ਕਿਉਂ ਬਣਾਏ ਨੇ? ਜਿਹੜਾ ਹਾਦਸਾ ਹੋਣਾ ਉਹ ਤਾਂ ਹੋਣਾ ਹੀ ਹੋਣਾ ਤੇ ਜਿਹੜਾ ਨਹੀਂ ਹੋਣਾ ਉਹ ਨਹੀਂ ਹੋਣਾ। ਅਸਲ ਦੇ ਵਿੱਚ ਪਤਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਹੈ ਵੀ ਹਾਦਸੇ ਸਾਵਧਾਨੀਆਂ ਨਾਲ ਰੋਕੇ ਜਾ ਸਕਦੇ ਨੇ, ਪਰ ਆਪਣੇ ਆਪ ਨੂੰ ਬਚਾਉਣ ਦੇ ਲਈ ਇੰਨਾ, ਮੈਂ ਕਹੂੰਗਾ, ਨੀਵੇਂ ਪੱਧਰ ਦਾ ਬਿਆਨ ਨਹੀਂ ਸੀ ਦੇਣਾ ਚਾਹੀਦਾ। ਦੇਖੋ, ਜੇ ਕਿਸੇ ਨੂੰ ਵਹਿਮ ਹੈ, ਜੇ ਕੋਈ ਮੰਨਦਾ ਹੈ ਵੀ ਜਿੱਥੇ ਜਿਹੜਾ ਹਾਦਸਾ ਹੋਣਾ ਹੈ ਉਹ ਹੋਣਾ ਹੀ ਹੋਣਾ, ਮੈਂ ਉਹਨੂੰ ਕਹੂੰਗਾ ਫਿਰ ਠੀਕ ਹੈ, ਆਪਣੇ ਕਾਰ, ਮੋਟਰਸਾਈਕਲ, ਵਹੀਕਲ ਦੀਆਂ ਬ੍ਰੇਕਾਂ ਦੇਵੇ ਖੋਲ, ਫਿਰ ਉਹਨੂੰ ਚਲਾਵੇ ਸੜਕ ਤੇ। ਜੇ ਕਿਲੋਮੀਟਰ ਵੀ ਚੱਲ ਗਿਆ ਨਾ ਜਿਉਂਦਾ, ਤਾਂ ਮੈਨੂੰ ਜੋ ਮਰਜ਼ੀ ਸਜ਼ਾ ਲਾ ਦੇ। ਸਾਰਿਆਂ ਨੂੰ ਪਤਾ ਹੈ ਵੀ ਬ੍ਰੇਕਾਂ ਨੇ ਰੋਕਣਾ ਤੇ ਕਲੱਚ ਨੇ ਉਹਨੂੰ ਨਿਊਟਰਲ ਕਰਨਾ ਤੇ ਵੱਖ-ਵੱਖ ਸਾਵਧਾਨੀਆਂ ਨੇ ਬਚਾਉਣਾ ਹੈ। ਭਾਰਤ 'ਚ ਨਿਯਮ ਹੈ ਖੱਬੇ ਪਾਸੇ ਚੱਲਣ ਦਾ, ਤੇ ਤੁਸੀਂ ਸੱਜੇ ਪਾਸੇ ਚਲਾਓ ਫਿਰ ਗੱਡੀ ਹਾਈਵੇ ਤੇ, ਪਤਾ ਲੱਗ ਜੂਗਾ ਕਿੰਨੇ ਕਿਲੋਮੀਟਰ ਚੱਲਦੀ ਹੈ, ਵੇਖਾਂਗੇ ਕਿਹੜੀ ਵਧੀ ਬਚਾਉਂਦੀ ਹੈ। ਪਰ ਉਸ ਤੋਂ ਬਾਅਦ ਨਵਾਂ ਰੌਲਾ ਪਿਆ। ਨਵਾਂ ਰੌਲਾ ਇਹ ਪਿਆ, ਰਾਹੁਲ ਗਾਂਧੀ ਦੇ ਨਾਂ ਦੇ ਉੱਪਰ ਇੱਕ ਵਿਅਕਤੀ ਜਿਹੜਾ ਬੀਜੇਪੀ ਦੇ ਨੇੜੇ ਦੱਸਿਆ ਜਾ ਰਿਹਾ, ਜਿਹਦਾ ਨਾਂ ਅਨੁਭਵ ਗੁਪਤਾ ਹੈ, ਉਹਨੇ ਰਾਹੁਲ ਗਾਂਧੀ ਨੇ ਜਿਹੜਾ ਉਸ ਜਹਾਜ਼ ਕਰੈਸ਼ ਦੀ ਘਟਨਾ ਦੇ ਉੱਪਰ ਜਿਹੜਾ ਲਿਖ ਕੇ ਦੁੱਖ ਵਿਅਕਤ ਕੀਤਾ, ਉਹਦੇ ਥੱਲੇ ਉਹ ਅਭਿਨਵ ਗੁਪਤਾ ਲਿਖਦਾ, ਕਹਿੰਦਾ ਚੰਗਾ ਹੁੰਦਾ ਤੂੰ ਵੀ ਉਸ ਜਹਾਜ਼ 'ਚ ਹੁੰਦਾ ਤੇ ਤੂੰ ਵੀ ਨਾਲ ਹੀ ਖਤਮ ਹੋ ਜਾਂਦਾ। ਸਵਾਲ ਵੇਖੋ, ਜਿਹੜੀ ਸਰਕਾਰ ਹਕੂਮਤ ਚਲਾ ਰਹੀ ਹੈ, ਜਿਹਦੀਆਂ ਨਾਕਾਮੀਆਂ ਕਾਰਨ ਸਾਰੇ ਹਾਦਸੇ ਵਾਪਰ ਰਹੇ ਨੇ, ਉਹਨਾਂ ਤੇ ਸਵਾਲ ਨਹੀਂ ਕਰਦੇ। ਚਮਚਿਆਂ ਦੀ ਇਹ ਆਦਤ ਹੁੰਦੀ ਹੈ, ਉਹ ਦੂਜਿਆਂ ਨੂੰ ਘੇਰਦੇ ਨੇ। ਹੁਣ ਜਿਨ੍ਹਾਂ ਦੀ ਸਰਕਾਰ ਨਹੀਂ, ਉਹਨਾਂ ਨੂੰ ਘੇਰਨ ਦਾ ਕੋਈ ਤੁਕ ਨਹੀਂ। ਜਦੋਂ ਉਹਨਾਂ ਦੀ ਹੋਊਗੀ ਉਦੋਂ ਘੇਰਨਾ ਚਾਹੀਦਾ, ਉਹ ਵੀ ਬਹੁਤ ਕੁਝ ਗਲਤ ਕਰਦੇ ਨੇ। ਪਰ ਹੁਣ ਉਹ ਜਿਹੜਾ ਬੰਗਲੌਰ ਦਾ ਅਨੁਭਵ ਗੁਪਤਾ, ਉਹਦੇ ਉੱਪਰ ਪਰਚਾ ਦਰਜ ਹੋ ਗਿਆ। ਤੇ ਦੂਜੇ ਪਾਸੇ ਇੱਕ ਬੜੀ ਅਜੀਬ ਗੱਲ ਵਾਪਰੀ ਮਿੱਤਰੋ, ਜਦੋਂ ਦੇਸ਼ ਦਾ ਗ੍ਰਹਿ ਮੰਤਰੀ ਕਹਿ ਰਿਹਾ ਵੀ ਹਾਦਸਾ ਤਾਂ ਹੋਣਾ ਹੀ ਸੀ, ਇਹਨੂੰ ਰੋਕਿਆ ਨਹੀਂ ਜਾ ਸਕਦਾ, ਉਹਦੇ ਤੇ ਕੋਈ ਕਾਰਵਾਈ ਨਹੀਂ। ਇੱਕ 16-17 ਸਾਲ ਦਾ ਨਿੱਕਾ ਜਿਹਾ ਜਵਾਕ ਹੈ, ਜਦੋਂ ਉਹ ਜਹਾਜ਼ ਡਿੱਗ ਰਿਹਾ ਸੀ ਤਾਂ ਉਹਦੇ ਕੋਲ ਮੋਬਾਈਲ ਸੀ, ਉਹਨੇ ਡਿੱਗ ਰਹੇ ਜਹਾਜ਼ ਦੀ ਵੀਡੀਓ ਬਣਾ ਲਈ। ਉਹੀ ਵੀਡੀਓ ਜਿਹੜੀ ਸਾਰੇ ਚੈਨਲਾਂ ਦੇ ਉੱਪਰ, ਟੀਵੀ ਚੈਨਲਾਂ ਤੇ ਹੁਣ ਵਾਇਰਲ ਹੋ ਕੇ ਚੱਲ ਰਹੀ ਹੈ ਵੀ ਜਹਾਜ਼ ਡਿੱਗਿਆ ਕਿਵੇਂ। ਤੇ ਪੁਲਿਸ ਨੇ ਉਸ 16-17 ਸਾਲ ਦੇ ਜਵਾਕ ਨੂੰ ਫੜ ਲਿਆ, ਕਹਿੰਦੇ ਤੂੰ ਵੀਡੀਓ ਬਣਾਈ ਤੇ ਬਣਾਈ ਕਿਵੇਂ, ਦੱਸ। ਔਰ ਉਹਨੂੰ ਫੜ ਕੇ ਪੁੱਛਗਿੱਛ ਹੋ ਰਹੀ ਹੈ, ਮੀਡੀਆ 'ਚ ਤੁਸੀਂ ਦੇਖ ਰਹੇ ਹੋ, ਮੈਂ ਵੀ ਦੇਖਿਆ। ਹੁਣ ਉਹ ਜਿਹੜਾ ਮੁੰਡਾ ਹੈ ਜਿਹਨੇ ਵੀਡੀਓ ਬਣਾਈ, ਉਹ ਗੁਜਰਾਤ ਦੇ ਅਰਾਵਲੀ ਪਿੰਡ ਦਾ ਰਹਿਣ ਵਾਲਾ ਹੈ, ਮਾਸੂਮ ਜਿਹਾ ਨਿੱਕਾ ਜਿਹਾ ਬੱਚਾ, ਤੁਸੀਂ ਸਕਰੀਨ ਤੇ ਫੋਟੋ ਦੇਖ ਰਹੇ ਹੋ, ਉਹਨੂੰ ਫੜ ਲਿਆ ਗਿਆ, ਉਹ ਪੁੱਛਗਿੱਛ ਹੋ ਰਹੀ ਹੈ। ਕਮਾਲ ਦੀ ਗੱਲ ਹੈ, ਮੈਂ ਕਹੂੰਗਾ ਬੇਸ਼ਰਮੀ ਦੀ ਹੱਦ ਹੀ ਕਹੀ ਜਾ ਸਕਦੀ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਹਰ ਇੱਕ ਬੰਦੇ ਕੋਲ ਫੋਨ ਹੈ, ਹਰ ਇੱਕ ਬੰਦਾ ਵੀਡੀਓ ਬਣਾਉਂਦਾ ਹੈ। ਤੇ ਜੇ ਉਹ ਬੱਚਾ, ਜਹਾਜ਼ ਤਾਂ ਸਾਡੇ ਲੋਕਾਂ ਨੂੰ ਵੈਸੇ ਹੀ ਦੇਖਣ ਦੀ ਕਿਉਰਿਓਸਿਟੀ ਹੈ, ਦੇਸ਼ ਦੇ 90% ਲੋਕ ਕਦੇ ਜਹਾਜ਼ 'ਚ ਚੜ੍ਹੇ ਨਹੀਂ, ਨਾ ਚੜ੍ਹ ਸਕਦੇ ਨੇ, ਜਿੰਨਾ ਮਹਿੰਗਾ ਉਹਦਾ ਸਫ਼ਰ ਹੈ। ਤੇ ਲੰਡਨ ਵਾਲੀਆਂ ਫਲਾਈਟਾਂ 'ਚ ਤਾਂ ਮੇਰੇ ਖਿਆਲ ਨਾਲ 5-7% ਤੋਂ ਲੋਕ ਕਦੇ ਵੱਧ ਚੜ੍ਹ ਹੀ ਨਹੀਂ ਸਕਦੇ। ਤਾਂ ਉਹ ਬੱਚੇ ਦੇ ਕੋਲ ਵੀ ਮੋਬਾਈਲ ਸੀ, ਹਰ ਥਾਂ ਤੇ ਅੱਜ ਕੱਲ੍ਹ ਲੋਕ ਵੀਡੀਓ ਬਣਾਉਂਦੇ ਨੇ, ਉਹ ਬੱਚੇ ਨੇ ਵੀ ਆਪਦੇ ਮੋਬਾਈਲ ਫੋਨ ਦੇ ਵਿੱਚ ਵੀਡੀਓ ਬਣਾ ਲਈ ਔਰ ਪੁਲਿਸ ਹੁਣ ਉਹਦੇ ਤੋਂ ਪੁੱਛਗਿੱਛ ਕਰ ਰਹੀ ਹੈ। ਵਾਹ ਜੀ ਵਾਹ, ਸ਼ਾਬਾਸ਼। ਹੈਂ, ਜੇ ਤਾਂ ਬੀਜੇਪੀ ਦੇ ਲੀਡਰ ਦੇਸ਼ ਦੀ ਇੱਕ ਫੌਜੀ ਕਰਨਲ ਧੀ ਨੂੰ, ਸੋਫੀਆ ਕੁਰੈਸ਼ੀ ਨੂੰ ਕਹਿਣ ਅੱਤਵਾਦੀਆਂ ਦੀ ਭੈਣ, ਉਹਨਾਂ ਤੇ ਬੀਜੇਪੀ ਖਮੋਸ਼, ਪੁਲਿਸ ਖਮੋਸ਼, ਕੋਈ ਕਾਰਵਾਈ ਨਹੀਂ। ਰੌਲਾ ਪੈਂਦਾ, ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜੇ ਇੱਕ ਬੱਚਾ ਡਿੱਗ ਰਿਹਾ ਜਹਾਜ਼ ਦੀ ਵੀਡੀਓ ਬਣਾ ਲਏ ਤਾਂ ਉਹਦੇ ਕੋਲੋਂ ਫਿਰ ਫੜ ਕੇ ਪੁੱਛ ਗਿੱਛ ਕੀਤੀ ਜਾਂਦੀ ਹੈ। ਵਾਹ ਪੁੱਛਾਂ ਗਿੱਛਾਂ ਵਾਲਿਓ, ਸਲਾਮ ਤੁਹਾਡੀ ਸੋਚ ਨੂੰ। ਵੈਸੇ ਸ਼ਰਮ ਤਾਂ ਸੁਣਨ ਵਾਲਿਆਂ ਨੂੰ ਵੀ ਆਉਂਦੀ ਹੋਣੀ ਹੈ। ਕਈ ਬੰਦਿਆਂ ਨੂੰ ਜਦੋਂ ਸ਼ਰਮ ਆਉਂਦੀ ਉਦੋਂ ਉਹਨਾਂ ਨੂੰ ਗੁੱਸਾ ਵੱਧ ਚੜ੍ਹਦਾ, ਆਹ ਵੀ ਇੱਕ ਪ੍ਰੋਬਲਮ ਹੈ। ਸ਼ਰਮ ਕਈਆਂ ਨੂੰ ਆ ਹੀ ਨਹੀਂ ਸਕਦੀ, ਕਿਉਂਕਿ ਸ਼ਰਮ ਆਉਣਾ ਵੀ ਇੱਕ ਸਮਝਦਾਰੀ ਦਾ ਕੰਮ ਹੈ, ਹਰ ਇੱਕ ਨੂੰ ਸ਼ਰਮ ਨਹੀਂ ਆ ਸਕਦੀ। ਤਾਂ ਦੇਖੋ, ਅੱਜ ਜਿਹੜਾ ਇਹ ਹਾਦਸਾ ਹੋਇਆ, ਜਿਹੜਾ ਕੇਦਾਰਨਾਥ ਜਾ ਰਿਹਾ ਸੀ ਜਹਾਜ਼ ਦੇਹਰਾਦੂਨ ਤੋਂ, ਹੈਲੀਕਾਪਟਰ ਸੀ, ਚੌਪਰ ਸੀ ਉਹ, ਉਹਦੇ ਵਿੱਚ ਜਿਹੜੀਆਂ 7 ਮੌਤਾਂ ਹੋਈਆਂ। ਪਿਛਲੇ ਲਗਭਗ 20-25 ਦਿਨਾਂ 'ਚ 3 ਹੈਲੀਕਾਪਟਰ ਕ੍ਰੈਸ਼ ਹੋ ਗਏ ਜੀ। ਆ 7 ਜੂਨ ਨੂੰ ਵੀ ਇੱਕ ਹੈਲੀਕਾਪਟਰ ਕ੍ਰੈਸ਼ ਹੋਇਆ, 17 ਮਈ ਨੂੰ ਵੀ ਇੱਕ ਹੈਲੀਕਾਪਟਰ ਕ੍ਰੈਸ਼ ਹੋਇਆ ਸੀ। ਹੁਣ ਦੱਸੋ, ਪਿਛਲੇ 1 ਮਹੀਨੇ ਦੇ ਵਿੱਚ ਵਿੱਚ 3 ਹੈਲੀਕਾਪਟਰ ਤੇ ਇੱਕ ਐਰੋਪਲੇਨ, ਇੱਕ ਜਿਹੜਾ ਹਵਾਈ ਜਹਾਜ਼ ਆ ਉਹ ਕ੍ਰੈਸ਼ ਹੋ ਗਿਆ। ਕੌਣ ਜ਼ਿੰਮੇਵਾਰ? ਅਸਲ ਦੇ ਵਿੱਚ ਜਿਹੜੇ ਦੇਸ਼ਾਂ ਦੇ ਵਿੱਚ ਇਹ ਆਧੁਨਿਕ ਸਹੂਲਤਾਂ ਬਣੀਆਂ, ਉੱਥੇ ਉਹਨਾਂ ਨੇ ਇਹਨਾਂ ਦੀਆਂ ਐਕਸਪਾਇਰੀ ਡੇਟ ਵੀ ਰੱਖੀਆਂ ਵੀ ਇੰਨੀ ਤਰੀਕ ਤੋਂ ਬਾਅਦ ਇਹ ਨਹੀਂ ਚੱਲ ਸਕੇਗਾ। ਸਾਡੇ ਦੇਸ਼ ਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਬਿਜ਼ਨਸਮੈਨ ਨੇ, ਸਰਕਾਰਾਂ ਨਾਲ ਉਹਨਾਂ ਨੇ ਹੱਥ ਮਿਲਾਏ ਨੇ, ਰਲਾਏ ਨੇ, ਤੇ ਉਹ ਐਕਸਪਾਇਰੀ ਡੇਟਾਂ ਤੋਂ ਬਾਅਦ ਵੀ ਹੈਲੀਕਾਪਟਰਾਂ ਤੇ ਐਰੋਪਲੇਨਾਂ ਨੂੰ ਉਡਾਉਣ ਦੀ ਕੋਸ਼ਿਸ਼ ਕਰਦੇ ਨੇ। ਇਸੇ ਕਰਕੇ ਇਹ ਜਿਹੜੇ ਹਾਦਸੇ ਨੇ ਉਹ ਵੱਧਦੇ ਨੇ। ਹੁਣ ਤੁਸੀਂ ਦੇਖੋ, ਜਿਹੜਾ ਉਹ ਜਹਾਜ਼ ਅਹਿਮਦਾਬਾਦ ਤੋਂ ਲੰਡਨ ਵਾਲਾ ਡਿੱਗਿਆ 2 ਮਿੰਟ ਦੇ ਵਿੱਚ ਵਿੱਚ, ਜਿਹਦੀ ਪਹਿਲਾਂ ਹੀ ਵੀਡੀਓ ਬਣਾਤੀ ਸੀ। ਹੁਣ ਤੁਸੀਂ ਮੈਨੂੰ ਇਹ ਦੱਸੋ, ਜਿਹੜੇ ਜਹਾਜ਼ ਨੂੰ 11-12 ਸਾਲ ਹੋ ਗਏ ਉੱਡਦੇ ਨੂੰ, ਕੀ ਉਹਦੇ ਇੰਜਣ ਕਾਇਮ ਰਹਿ ਗਏ ਹੋਣਗੇ? ਫਿਰ ਹਰ ਇੱਕ ਯਾਤਰੀ ਤੋਂ ਟਿਕਟ ਦੇ ਵਿੱਚ ਇਹ ਚੀਜ਼ ਵੀ ਲਈ ਜਾਂਦੀ ਹੈ ਕਿ ਜਿਹੜੀ ਏਅਰਪੋਰਟ ਤੇ ਜਹਾਜ਼ ਜਦੋਂ ਖੜੇਗਾ ਤਾਂ ਉਹਦਾ ਸਾਰਾ ਚੈੱਕਅਪ ਹੁੰਦਾ। ਪਰ ਕੀ ਉਹਦਾ ਚੈੱਕਅਪ ਹੋਇਆ ਸੀ? ਕੀ ਉਹਦਾ ਟੀਮ ਨੇ ਚੈੱਕਅਪ ਕੀਤਾ ਸੀ? ਖਾਨਾ ਪੂਰਤੀ ਲਈ ਪੈਸੇ ਲੈ ਲਏ ਜਾਂਦੇ ਨੇ, ਪਰ ਚੈੱਕਅਪ ਜੇ ਹੋਇਆ ਹੁੰਦਾ ਤਾਂ ਪਤਾ ਲੱਗ ਜਾਣਾ ਸੀ, ਕਿਉਂਕਿ ਜਹਾਜ਼ 'ਚ 2 ਇੰਜਣ ਹੁੰਦੇ ਨੇ। ਜੇ ਇੱਕ ਇੰਜਣ ਫੇਲ ਹੋ ਜੇ ਤੇ ਨਾਲ ਦੀ ਨਾਲ ਆਟੋਮੈਟਿਕਲੀ ਦੂਜਾ ਇੰਜਣ ਔਨ ਹੋ ਜਾਂਦਾ, ਉਹ ਡਿੱਗਣ ਨਹੀਂ ਦਿੰਦਾ। ਔਰ ਇਹ ਜਿਹੜਾ ਜਹਾਜ਼ ਡਿੱਗਿਆ, ਇਹਦੇ ਬਾਰੇ ਹੁਣ ਤੱਕ ਜਿੰਨੀਆਂ ਵੀ ਰਿਪੋਰਟਾਂ ਆ ਗਈਆਂ ਨੇ ਉਹ ਇਹੀ ਹੈ, ਇੱਕ ਇੰਜਣ ਜਿਹੜਾ ਉਹ ਜਦੋਂ ਜਹਾਜ਼ 650 ਫੁੱਟ ਉਚਾਈ ਤੇ ਚਲਾ ਗਿਆ ਤਾਂ ਉਸ ਤੋਂ ਬਾਅਦ ਇੱਕ ਇੰਜਣ ਕੰਮ ਕਰਨਾ ਬੰਦ ਕਰ ਗਿਆ, ਉਹ ਉਡਾ ਨਹੀਂ ਰਿਹਾ ਸੀ। ਤਾਂ ਪਾਇਲਟ ਨੇ ਦੂਜਾ ਇੰਜਣ ਔਨ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਔਨ ਨਹੀਂ ਹੋਇਆ। ਜਦ ਉਹਨੇ ਫੋਰਸਲੀ ਕੀਤੀ ਕੋਸ਼ਿਸ਼, ਉਹ ਵੀ ਫੇਲ ਹੋ ਗਿਆ, ਉਹ ਵੀ ਫੇਲ ਹੋ ਗਿਆ। ਹੁਣ ਦੱਸੋ, ਜੇਕਰ ਜਹਾਜ਼ ਦਾ ਚੈੱਕਅਪ ਹੁੰਦਾ ਰਹਿੰਦਾ ਤਾਂ ਪਤਾ ਲੱਗ ਜਾਣਾ ਸੀ ਵੀ ਜਿਹੜਾ ਸੈਕੰਡ ਇੰਜਣ ਹੈ ਉਹ ਵੀ ਖਸਤਾ ਹਾਲਤ 'ਚ ਹੈ, ਫਸਟ ਇੰਜਣ ਵੀ ਖਸਤਾ ਹਾਲਤ 'ਚ ਹੈ। ਪਰ ਹੁਣ ਉਹਦਾ ਬਲੈਕ ਬਾਕਸ ਜਿਹੜਾ ਉਹ ਮਿਲਿਆ। ਪਹਿਲੇ 3 ਦਿਨ ਤਾਂ ਬਲੈਕ ਬਾਕਸ ਹੀ ਨਹੀਂ ਮਿਲਿਆ, ਫਿਰ ਇਮਾਰਤ ਦੀ ਛੱਤ ਤੋਂ ਬਲੈਕ ਬਾਕਸ ਮਿਲਿਆ। ਬਲੈਕ ਬਾਕਸ ਕੀ ਹੁੰਦਾ? ਉਹ DVR ਕਹਿ ਸਕਦੇ ਹਾਂ, ਜਿਹਨੂੰ 11,000 ਡਿਗਰੀ ਸੈਲਸੀਅਸ ਤੱਕ ਦਾ ਟੈਂਪਰੇਚਰ ਵੀ ਸਾੜ ਨਹੀਂ ਸਕਦਾ, ਉਹ ਐਸੀ ਧਾਤੂ ਦਾ ਬਣਾਇਆ ਜਾਂਦਾ। ਉਹਦੇ 'ਚ ਦੋ DVR ਲੱਗੇ ਹੁੰਦੇ ਨੇ, ਇੱਕ ਇੰਜਨ ਕੰਟਰੋਲ ਵਾਲਾ, ਇੱਕ ਅੰਦਰ ਦੀ ਵੀਡੀਓ ਵਾਲਾ ਤੇ ਵੌਇਸ ਵਾਲਾ। ਉਹ ਸਾਰਾ ਕੁਝ ਇੱਕ ਇੱਕ ਪੁਰਜੇ, ਇੱਕ ਇੱਕ ਚੀਜ਼ ਬਾਰੇ ਰਿਕਾਰਡ ਕਰਦਾ। ਅੰਦਰ ਪਾਇਲਟ ਦੀ ਜੋ ਜਾਣਕਾਰੀ ਹੈ ਉਹ ਸਾਰੀ ਵੀ ਉਹ ਰਿਕਾਰਡ ਕਰਦਾ। ਤੇ ਉਹ ਬਲੈਕ ਬਾਕਸ ਮਿਲੇ ਨੇ, ਹਾਲਾਂਕਿ ਉਹ ਔਰੰਜ ਕਲਰ ਦਾ ਹੁੰਦਾ ਪਰ ਉਹਨੂੰ ਬਲੈਕ ਬਾਕਸ ਕਿਹਾ ਜਾਂਦਾ। ਅੱਛਾ, ਉਹ ਬਲੈਕ ਬਾਕਸ ਹੁਣ ਮਿਲਿਆ, ਹੁਣ ਪਤਾ ਲੱਗ ਜਾਏਗਾ ਕਿ ਉਸ ਹਾਦਸੇ ਦਾ ਅਸਲੀ ਕਾਰਨ ਕੀ ਸੀ। ਪਰ ਮੋਟਾ ਜਿਹਾ ਮੰਨੀਏ, ਜਿੰਨਾ ਕੁ ਹੁਣ ਤੱਕ ਮਾਹਰਾਂ ਨੇ ਦੱਸਿਆ ਉਸ ਮੁਤਾਬਕ ਜਹਾਜ਼ ਦੀ ਹਾਲਤ ਠੀਕ ਨਹੀਂ ਸੀ। ਸਵਾਲ ਉਠਾਉਣ ਵਾਲਿਆਂ ਦੀਆਂ ਜ਼ਬਾਨਾਂ ਇੱਥੇ ਬੰਦ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨੇ ਉਠਾਏ ਬੰਦ ਕੀਤੀਆਂ ਜਾ ਰਹੀਆਂ। ਪਰ ਬੀਜੇਪੀ ਦਾ ਹੀ ਇੱਕ ਸੀਨੀਅਰ ਆਗੂ ਸੁਬਰਾਮਣੀਅਮ ਸਵਾਮੀ, ਬੀਜੇਪੀ ਦੇ ਹੀ ਸੀਨੀਅਰ ਆਗੂ ਨੇ ਪ੍ਰਧਾਨ ਮੰਤਰੀ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਅਸਤੀਫਾ ਮੰਗਿਆ। ਉਹ ਕਹਿੰਦਾ ਕਿ ਜਿਹੜੀ ਏਅਰਲਾਈਨ ਚਲਾ ਰਹੀ ਹੈ ਇਹਨੂੰ, ਕਿਉਂ ਨਹੀਂ ਮੋਦੀ ਸਰਕਾਰ ਇਹਦੇ ਉੱਪਰ ਚੈੱਕ ਰੱਖਦੀ ਵੀ ਕੋਈ 10 ਸਾਲ ਤੋਂ ਵੱਧ ਵਾਲਾ ਹਵਾਈ ਜਹਾਜ਼ ਤਾਂ ਨਹੀਂ ਚੱਲ ਰਿਹਾ? ਹੁਣ ਲੋਕਾਂ ਦੀਆਂ ਜਾਨਾਂ ਨਾਲ ਖੇਡਣ ਦਾ ਅਧਿਕਾਰ ਕੰਪਨੀਆਂ ਨੂੰ ਕਿਹਨੇ ਦਿੱਤਾ? ਸਵਾਲ ਮੂੰਹ ਅੱਡ ਕੇ ਖੜਾ, ਜਵਾਬ ਕਿਹਨੇ ਦੇਣਾ? ਸਰਕਾਰ ਨੇ। ਕੀ ਦੇਵੇਗੀ? ਲੱਗਦਾ ਨਹੀਂ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।